ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਕੁਝ ਗੱਲਾਂ ਦਿਲ ਦੀਆਂ। ਅੱਜ ਜੋ ਗੱਲ ਤੁਹਾਨੂੰ ਦੱਸਣ ਜਾ ਰਿਹਾ ਹਾਂ, ਇਹ ਗੱਲ ਸੁਣਨ ਨਾਲੋਂ ਜ਼ਿਆਦਾ ਸਮਝਣ ਦੀ ਜ਼ਰੂਰਤ ਹੈ। ਚਲੋ ਜੀ, ਆਓ ਸ਼ੁਰੂ ਕਰਦੇ ਹਾਂ। ਇਹ ਗੱਲ ਜਲੰਧਰ ਦੇ ਘੰਟਾ ਘਰ ਵਾਲੇ ਇਲਾਕੇ ਦੀ ਹੈ। ਲੰਘੇ ਸ਼ਨੀਵਾਰ ਤੇਰਾਂ ਸਾਲ ਦੀ ਇੱਕ ਬੱਚੀ ਨਾਲ ਬਹੁਤ ਭਿਆਨਕ ਗੱਲ ਹੋ ਗਈ। ਇਹ ਕੁੜੀ ਅਕਸਰ ਆਪਣੀ ਪੱਕੀ ਸਹੇਲੀ ਦੇ ਘਰ ਜਾਂਦੀ ਹੁੰਦੀ ਸੀ, ਕਿਉਂਕਿ ਇਹਨਾਂ ਦਾ ਘਰ ਉਹਨਾਂ ਦੇ ਗੁਆਂਢ ਵਿੱਚ ਹੀ ਸੀ। ਉਸ ਦਿਨ ਜਦੋਂ ਕੁੜੀ ਸਹੇਲੀ ਦੇ ਘਰ ਪੁੱਜੀ ਤਾਂ ਉਸ ਦੀ ਸਹੇਲੀ ਤੇ ਉਸ ਦੀ ਮਾਂ ਦੋਵੇਂ ਘਰ ਨਹੀਂ ਸਨ। ਘਰ 'ਚ ਸਿਰਫ ਸਹੇਲੀ ਦਾ ਪਿਓ ਸੀ। ਕੁੜੀ ਨੇ ਪੁੱਛਿਆ, "ਅੰਕਲ, ਮੇਰੀ ਸਹੇਲੀ ਕਿੱਥੇ ਹੈ?" ਉਸਨੇ ਝੂਠ ਬੋਲ ਦਿੱਤਾ, "ਬਸ ਪੁੱਤ, ਹੁਣ ਆਉਣ ਵਾਲੀ ਹੈ, ਤੂੰ ਅੰਦਰ ਆ ਜਾ ਤੇ ਬੈਠ ਜਾ।" ਕੁੜੀ ਮਾਸੂਮ ਸੀ, ਭਰੋਸਾ ਕਰ ਗਈ। ਅੰਦਰ ਬੈਠਦੇ ਹੀ ਉਸ ਇਨਸਾਨ ਨੇ, ਜਾਂ ਅਸੀਂ ਐਂ ਕਹੀਏ ਦਰਿੰਦੇ ਨੇ, ਗੇਟ ਲਾ ਦਿੱਤਾ। ਉਸ ਨੇ ਕੁੜੀ ਨਾਲ ਜ਼ਬਰ ਜਨਾਹ ਕੀਤਾ ਤੇ ਬਾਅਦ 'ਚ ਰੌਲਾ ਪੈਣ ਦੇ ਡਰ ਤੋਂ ਉਸ ਨੇ ਕੁੜੀ ਦਾ ਗਲ ਘੁੱਟ ਕੇ ਤਾਰ ਨਾਲ ਕਤਲ ਵੀ ਕਰ ਦਿੱਤਾ। ਇਹ ਇਨਸਾਨ ਉਸ ਟਾਈਮ ਵੀ ਨਸ਼ੇ ਵਿੱਚ ਡੁੱਬਿਆ ਹੋਇਆ ਸੀ। ਤੇਰਾਂ ਸਾਲ ਦੀ ਉਹ ਬੱਚੀ, ਜਿਸ ਨੇ ਹਾਲੇ ਦੁਨੀਆ ਠੀਕ ਤਰ੍ਹਾਂ ਨਹੀਂ ਦੇਖੀ ਸੀ, ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ ਗਈ। ਸਭ ਤੋਂ ਵੱਡੀ ਗੱਲ, ਜਿਸ ਨੇ ਇਹ ਸਭ ਕੀਤਾ ਉਹ ਇੱਕ ਪੰਜਾਬੀ ਸਿੱਖ ਆਦਮੀ ਸੀ। ਅੰਮ੍ਰਿਤ ਛਕਿਆ ਹੋਇਆ ਸੀ, ਬਾਹਰੋਂ ਸਿੱਖ ਸੀ ਪਰ ਅੰਦਰੋਂ ਹਵਸ ਨਾਲ ਭਰਿਆ ਹੋਇਆ। ਦੋਸਤੋ, ਹਵਸ ਦਾ ਕੋਈ ਧਰਮ ਨਹੀਂ ਹੁੰਦਾ। ਇਸ ਗੱਲ ਤੋਂ ਸਾਨੂੰ ਸਿੱਖ ਮਿਲਦੀ ਹੈ ਕਿ ਕਿਸੇ ਤੇ ਵੀ ਭਰੋਸਾ ਨਾ ਕੀਤਾ ਜਾਵੇ। ਅਸੀਂ ਕਈ ਵਾਰ ਕਹਿ ਦਿੰਦੇ ਹਾਂ, ਇਹ ਤਾਂ ਆਪਣਾ ਪੰਜਾਬੀ ਹੈ, ਇਹ ਤਾਂ ਸਿੱਖ ਹੈ, ਇਹ ਤਾਂ ਸਾਡਾ ਹੀ ਬੰਦਾ ਹੈ, ਪਰ ਅੱਜ ਦੇ ਜ਼ਮਾਨੇ ਵਿੱਚ ਪਤਾ ਨਹੀਂ ਕਿਹੜਾ ਮਨੁੱਖ ਕਿਹੜੇ ਪਾਸੇ ਮੁੜ ਜਾਵੇ। ਇਸ ਕਰਕੇ ਆਪਣੇ ਬੱਚਿਆਂ ਨੂੰ ਕਿਸੇ ਦੇ ਘਰ ਨਾ ਭੇਜੋ, ਕਿਸੇ ਦੇ ਭਰੋਸੇ ਨਾ ਛੱਡੋ ਤੇ ਨਾ ਸੋਚੋ ਆਪਣਾ ਬੰਦਾ ਹੈ ਤਾਂ ਸਭ ਕੁਝ ਠੀਕ ਹੋਵੇਗਾ। ਬੱਚਿਆਂ ਨਾਲ ਦੋਸਤੀ ਰੱਖੋ, ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਦੱਸੋ ਮੰਦੀ ਨਜ਼ਰ ਕੀ ਹੁੰਦੀ ਹੈ ਤੇ ਗਲਤ ਛੋਹ ਕੀ ਹੁੰਦਾ ਹੈ। ਕੁੜੀਆਂ ਖਾਸ ਤੌਰ ਤੇ ਆਪਣੀ ਮਾਂ ਨਾਲ ਗੱਲ ਸਾਂਝੀ ਕਰਦੀਆਂ ਹਨ। ਇਸ ਕਰਕੇ ਮਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਪਿਆਰ ਨਾਲ ਹਰ ਗੱਲ ਸਮਝਾਵੇ। ਦੋਸਤੋ, ਸਮਾਂ ਬਹੁਤ ਮਾੜਾ ਆ ਗਿਆ ਹੈ, ਹੁਣ ਬਿਨਾਂ ਦੱਸਿਆ ਨਹੀਂ ਸਰਨਾ। ਮੇਰੇ ਦਿਲ ਵਿੱਚ ਜੋ ਦਰਦ ਸੀ, ਮੈਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਜੇ ਤੁਹਾਨੂੰ ਇਹ ਗੱਲ ਲੱਗੇ ਕਿ ਇਹ ਸੱਚਾਈ ਹੈ ਤੇ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ, ਤਾਂ ਸਾਡੇ ਚੈਨਲ ਕੁਝ ਗੱਲਾਂ ਦਿਲ ਦੀਆਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਰੱਬ ਕਰੇ ਤੁਹਾਡੇ ਘਰ ਪਰਿਵਾਰ 'ਚ ਹਮੇਸ਼ਾ ਸੁੱਖ ਸ਼ਾਂਤੀ ਰਹੇ। ਸਤਿ ਸ੍ਰੀ ਅਕਾਲ ਜੀ।